Novel Murh Ayi Bahar, ਇਸ ਨਾਵਲ ਦੇ ਲੇਖਕ Binder Kolianwal। ਕਾਂਡ ਨੰਬਰ ਨੌ। ਸੱਧਰਾਂ ਦੇ ਫੁੱਲ ਸਦਾ ਨਹੀਂ ਖਿੜਦੇ ਹੁੰਦੇ ਅਤੇ ਨਾ ਹੀ ਸੁੱਕੇ ਹੋਏ ਫੁੱਲਾਂ ਵਿੱਚੋਂ ਕਦੀ ਮਹਿਕ ਆਉਂਦੀ ਹੁੰਦੀ ਹੈ। ਸ਼ਮਸ਼ਾਨ ਘਾਟ ਵਿੱਚ ਕਦੇ ਨਾਚ ਨਹੀਂ ਹੁੰਦਾ ਅਤੇ ਨਾ ਹੀ ਕਦੀ ਦਿਨੇ ਤਾਰੇ ਚੜ੍ਹਦੇ ਹਨ। ਕੁਦਰਤ ਦੇ ਸਾਰੇ ਅਸੂਲ ਆਪਣੇ ਹੀ ਹਨ ਅਤੇ ਕੁਦਰਤ ਕਦੀ ਵੀ ਆਪਣੇ ਅਸੂਲਾਂ ਤੋਂ ਬਾਹਰ ਨਹੀਂ ਜਾਂਦੀ। ਕੁਦਰਤ ਦੇ ਭੇਤਾਂ ਨੂੰ ਅਜੇ ਤੱਕ ਕੋਈ ਨਹੀਂ ਸਮਝ ਸਕਿਆ ਅਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ ਕੋਈ ਜਾਣ ਸਕਦਾ ਹੈ। ਇਹਨਾਂ ਦਿਨਾਂ ਵਿੱਚ ਤਕਰੀਬਨ ਸਾਰੇ ਜ਼ਿਮੀਂਦਾਰ ਵਿਹਲੇ ਹੁੰਦੇ ਹਨ। ਕਣਕ ਤੂੜੀ ਸਾਂਭੀ ਗਈ ਸੀ ਅਤੇ ਕੋਈ-ਕੋਈ ਜ਼ਿਮੀਂਦਾਰ ਰੂੜੀ ਦੇ ਗੱਡੇ ਭਰ ਕੇ ਆਪਣੀ ਪੈਲੀ ਵਿੱਚ ਖਿਲਾਰਨ ਲੱਗਾ ਹੋਇਆ ਸੀ। ਕੋਈ-ਕੋਈ ਕਿਸਾਨ ਝੋਨੇ ਦੇ ਲਈ ਪਨੀਰੀ ਬੀਜਣ ਦੀ ਤਿਆਰੀ ਕਰਦੇ ਹੋਏ ਪੈਲੀ ਦੇ ਕੁਝ ਹਿੱਸੇ ਵਿੱਚ ਵਾਧੂ ਰੂੜੀ ਪਾ ਰਹੇ ਸਨ, ਤਾਂ ਕਿ ਝੋਨੇ ਦੀ ਪਨੀਰੀ ਪੱਟਣੀ ਸੌਖੀ ਰਹੇ। ਕਣਕ ਦੇ ਵੱਢ ਅਤੇ ਲੰਮੀਆਂ-ਲੰਮੀਆਂ ਧੜਾਂ ਵਾਲਾ ਘਾਹ ਉੱਗਣ ਲੱਗਾ ਸੀ। ਲੋਕ ਆਪਣੇ ਮਾਲ ਡੰਗਰ ਨੂੰ ਪੈਲੀ ਵਿੱਚ ਖੁੱਲ੍ਹਾ ਛੱਡ ਕੇ ਚਾਰਨ ਲੱਗੇ ਸਨ। ਧੁੱਪ ਆਪਣਾ ਰੰਗ ਵਿਖਾਉਣ ਲੱਗੀ ਸੀ। ਚਾਰੇ ਪਾਸੇ ਦਰੱਖਤ ਹੋਣ ਕਰਕੇ ਹਵਾ ਠੰਡੀ ਵਗਦੀ, ਜਿਸ ਕਰਕੇ ਸਿਖਰ ਦੁਪਹਿਰੇ ਵੀ ਗਰਮੀ ਬਹੁਤੀ ਨਹੀਂ ਲੱਗ ਰਹੀ ਸੀ। ਕਿਉਂ ਬਈ ਨੇਕ, ਕੁਤਰ ਲਏ ਪੱਠੇ? ਕੱਚੀ ਕੰਧ ਨਾਲ ਆਪਣਾ ਸਾਈਕਲ ਖੜ੍ਹਾ ਕਰਦਾ ਵੀਰਾ ਪੁੱਛਣ ਲੱਗਿਆ। ਆ ਵੇ ਵੀਰੇ, ਅੱਜ ਕਿੱਧਰ ਚੱਕਰ ਮਾਰਿਆ? ਬਲਦਾਂ ਗਲੋਂ ਪੰਜਾਲੀ ਲਾਹੁੰਦੇ ਹੋਏ ਨੇਕ ਨੇ ਪੁੱਛਿਆ। ਵਾਹਵਾ ਦਿਨ ਹੋ ਗਏ ਸੀ, ਤੁਸੀਂ ਕਿਸੇ ਨੇ ਖੂਹ ਵੱਲ ਗੇੜਾ ਨਹੀਂ ਮਾਰਿਆ। ਮੈਂ ਸੋਚਿਆ ਚਲੋ ਤੁਹਾਨੂੰ ਮਿਲ ਗਿਲ ਆਉਂਦੇ ਆਂ। ਵੀਰਾ ਆਖਣ ਲੱਗਾ। ਵਧੀਆ ਕੀਤਾ ਵੀਰੇ, ਜਿਹੜਾ ਤੂੰ ਮਿਲਣ ਆ ਗਿਆ। ਫੌੜੇ ਨਾਲ ਗੋਹਾ ਇਕੱਠਾ ਕਰਦੇ ਕਰਮੇ ਨੇ ਆਪਣੀ ਗੱਲ ਵਿੱਚੇ ਘਸੋੜ ਦਿੱਤੀ। ਕਰਮਿਆ, ਤੂੰ ਪਹਿਲਾਂ ਡੰਗਰਾਂ ਨੂੰ ਪੱਠੇ ਪਾ ਦੇਈਂ, ਫਿਰ ਗੋਹਾ ਇਕੱਠਾ ਕਰ ਲਵੀਂ। ਮੈਂ ਤੇ ਵੀਰਾ ਘਰ ਨੂੰ ਚੱਲੇ ਆਂ, ਤੂੰ ਵੀ ਪੱਠੇ ਪਾ ਕੇ ਛੇਤੀ ਆ ਜਾਈਂ। ਘਰ ਨੂੰ ਜਾਂਦੇ ਨੇਕ ਆਖਣ ਲੱਗਾ। ਦੋਵੇਂ ਜਣੇ ਘਰ ਨੂੰ ਤੁਰ ਪਏ ਸਨ। ਭਾਈਆ ਪਹਿਲੋਂ ਹੀ ਘਰ ਬੈਠਾ ਸੀ। ਵੀਰੇ ਨੇ ਭਾਈਏ ਨਾਲ ਫਤਿਹ ਸਾਂਝੀ ਕੀਤੀ ਅਤੇ ਉਹਦੇ ਕੋਲ ਹੀ ਬਹਿ ਗਿਆ। ਨੇਕ ਨਲਕੇ ਵੱਲ ਨੂੰ ਮੂੰਹ ਹੱਥ ਧੋਣ ਚਲਿਆ ਗਿਆ। ਕਰਤਾਰ ਕੌਰ ਨੇ ਕਾੜ੍ਹਨੀ ਵਿੱਚੋਂ ਦੁੱਧ ਕੱਢ ਕੇ ਵਿੱਚ ਸ਼ੱਕਰ ਪਾ ਕੇ ਡੋਲੂ ਤੇ ਗਲਾਸ ਗੁਰੀ ਹੱਥ ਘੱਲ ਦਿੱਤੇ ਸਨ। ਤਦ ਤੱਕ ਨੂੰ ਨੇਕ ਵੀ ਮੁੜ ਆਇਆ ਸੀ ਤੇ ਕਰਮਾ ਵੀ ਡੰਗਰਾਂ ਨੂੰ ਪੱਠੇ ਪਾ ਕੇ ਘਰ ਪਹੁੰਚ ਗਿਆ। ਨੇਕ ਨੇ ਸਾਰਿਆਂ ਨੂੰ ਡੋਲੂ ਵਿੱਚੋਂ ਕੋਸੇ-ਕੋਸੇ ਦੁੱਧ ਦਾ ਗਲਾਸ ਗਲਾਸ ਭਰ ਕੇ ਫੜਾ ਦਿੱਤਾ। ਹੋਰ ਫਿਰ ਵੀਰੇ, ਪਰਿਵਾਰ ਦਾ ਕੀ ਹਾਲ ਆ? ਸਭ ਠੀਕ ਠਾਕ ਆ? ਨੇਕ ਨੇ ਦੁੱਧ ਦਾ ਘੁੱਟ ਭਰਦੇ ਹੋਏ ਪੁੱਛਿਆ। ਵਾਹਿਗੁਰੂ ਦੀ ਮਿਹਰ ਆ, ਸਭ ਵਧੀਆ, ਹੱਥ ਨਾਲ ਉੱਪਰ ਨੂੰ ਇਸ਼ਾਰਾ ਕਰਦੇ ਵੀਰੇ ਨੇ ਦੱਸਿਆ। ਫਿਰ ਪਨੀਰੀ ਕਿਵੇਂ ਬੀਜ ਦਿੱਤੀ ਕਿ ਨਹੀਂ ਅਜੇ? ਅਜੇ ਨਹੀਂ ਬੀਜੀ, ਬਸ ਤਿਆਰੀ ਆ, ਵੀਰੇ ਨੇ ਘੁੱਟ ਭਰਦਿਆਂ ਆਖਿਆ। ਵਧੀਆ, ਹਜੇ ਹੈਗੀ ਵੀ ਬਹੁਤ ਅਗੇਤੀ ਆ, ਨੇਕ ਆਖਣ ਲੱਗਿਆ।
ਨੇਕ, ਆਪਾਂ ਟਰੈਕਟਰ ਨਾ ਖਰੀਦ ਲਈਏ? ਬੀਰੇ ਨੇ ਦੁੱਧ ਦਾ ਲੰਮਾ ਜਿਹਾ ਸੁੜਕਾ ਖਿੱਚਦੇ ਹੋਏ ਪੁੱਛਿਆ। ਸ਼ਹਿਰ ਤਾਂ ਮੈਂ ਵੀ ਇੱਕ ਦੋ ਦੁਕਾਨਾਂ ਉੱਤੇ ਟਰੈਕਟਰ ਖੜ੍ਹੇ ਦੇਖੇ ਆ, ਪਰ ਮੈਨੂੰ ਇਹਦੇ ਬਾਰੇ ਬਹੁਤਾ ਨਹੀਂ ਪਤਾ। ਖਰੀਦਣ ਨੂੰ ਤਾਂ ਭਾਵੇਂ ਕੱਲ੍ਹ ਨੂੰ ਖਰੀਦ ਲਈਏ, ਪਰ ਆਪਾਂ ਨੂੰ ਇਹਦੇ ਬਾਰੇ ਥੋੜ੍ਹਾ ਬਹੁਤ ਪਤਾ ਵੀ ਹੋਣਾ ਚਾਹੀਦਾ। ਆਪਣੇ ਨੇੜੇ ਤੇੜੇ ਤਾਂ ਕਿਸੇ ਕੋਲ ਟਰੈਕਟਰ ਹੈ ਨਹੀਂ। ਇਹ ਰਕਮ ਦਾ ਕੰਮ ਆ, ਇਹਦੇ ਬਾਰੇ ਥੋੜ੍ਹਾ ਭੇਤ ਵੀ ਹੋਣਾ ਜ਼ਰੂਰੀ ਆ। ਇਹ ਨਾ ਹੋਵੇ ਕਿ ਆਪਾਂ ਰਕਮ ਖਰਚ ਕੇ ਟਰੈਕਟਰ ਖਰੀਦ ਲਈਏ ਤੇ ਚਲਾਉਣਾ ਕਿਸੇ ਨੂੰ ਆਵੇ ਨਾ। ਨੇਕ ਖਰੀਦਣ ਨੂੰ ਕਾਹਲਾ ਸੀ, ਪਰ ਉਹਨੂੰ ਨਾ ਪਤਾ ਹੋਣ ਦੀ ਸੱਚਾਈ ਉਹਨੇ ਬੀਰੇ ਨਾਲ ਸਾਂਝੀ ਕੀਤੀ। ਬੀਰਿਆ, ਇਹ ਟਰੈਕਟਰ ਕਿਹੜੀ ਬਲਾ ਦਾ ਨਾਂ ਹੈਗਾ? ਕੋਲ ਬੈਠੇ ਕਰਮਾ ਪੁੱਛਣ ਲੱਗਿਆ। ਇਹ ਉਹ ਬਲਾ ਹੈਗੀ ਆ ਜਿਹਦੇ ਮਗਰ ਨੌ ਹਲ ਪੈਂਦੇ ਆ ਤੇ ਇਹਦੇ ਨਾਲ ਕਿੱਲਾ ਬੰਦਾ ਕੱਲਾ ਬੰਦਾ ਹੀ ਦਿਹਾੜੀ ਦੇ ਸੱਤਾਂ ਅੱਠਾਂ ਕਿੱਲਿਆਂ ਨੂੰ ਦੋਹਰ ਲਾ ਸਕਦਾ। ਇਹਦੇ ਨਾਲ ਤੁਸੀਂ ਪੈਲੀ ਵਾਹੋ, ਕਣਕ ਬੀਜਿਓ, ਸੁਹਾਗਾ ਫੇਰੋ, ਕਣਕ ਦੀ ਗਹਾਈ ਕਰੋ। ਮੇਰੇ ਕਹਿਣ ਦਾ ਮਤਲਬ ਕਿ ਹਫ਼ਤੇ ਦਾ ਕੰਮ ਦਿਨਾਂ ਵਿੱਚ ਨਿਬੜ ਜਾਂਦਾ। ਬੀਰੇ ਨੇ ਥੋੜ੍ਹੇ ਵਿਸਤਾਰ ਨਾਲ ਦੱਸਿਆ। ਇੰਜ ਲੱਗ ਰਿਹਾ ਸੀ ਜਿਵੇਂ ਉਹ ਤਾਜ਼ਾ ਹੀ ਪੁੱਛਗਿੱਛ ਕਰਕੇ ਆਇਆ ਹੋਵੇ। ਬੀਰਿਆ, ਕਿਉਂ ਲੱਗਾ ਸਾਡੇ ਗਰੀਬਾਂ ਦੀ ਰੋਜੀ ਰੋਟੀ ਵਿੱਚ ਲੱਤ ਮਾਰਨ? ਕਰਮੇ ਨੇ ਇੱਕਦਮ ਬੀਰੇ ਨੂੰ ਆਖ ਦਿੱਤਾ। ਮੈਂ ਕੁਝ ਸਮਝਿਆ ਨਹੀਂ ਕਰਮੇ, ਬੀਰਾ ਹੈਰਾਨ ਹੁੰਦੇ ਹੋਏ ਪੁੱਛਣ ਲੱਗਿਆ। ਜੇ ਤੁਸੀਂ ਟਰੈਕਟਰ ਖਰੀਦ ਲਿਆ ਤਾਂ ਫਿਰ ਸਾਡੇ ਵਰਗਿਆਂ ਨੂੰ ਕਿਹਨੇ ਨੌਕਰ ਰੱਖਣਾ? ਤੁਹਾਡੇ ਸਾਰੇ ਕੰਮ ਤਾਂ ਹਫ਼ਤੇ ਵਿੱਚ ਮੁੱਕ ਜਾਇਆ ਕਰਨਗੇ। ਦੱਸ ਭਲਾ ਅਸੀਂ ਸਾਰਾ ਸਾਲ ਕਿੱਥੋਂ ਰੋਟੀਆਂ ਖਾਣੀਆਂ? ਕਰਮੇ ਨੇ ਆਪਣੇ ਦਿਲ ਦੀ ਗੱਲ ਆਖ ਦਿੱਤੀ ਸੀ। ਗੱਲ ਤਾਂ ਤੇਰੀ ਬਿਲਕੁਲ ਸਹੀ ਆ ਕਰਮਿਆ, ਪਰ ਤੂੰ ਫਿਕਰ ਨਾ ਕਰ, ਮੇਰੇ ਜਿਉਂਦੇ ਜੀ ਤੈਨੂੰ ਭੁੱਖਾ ਨਹੀਂ ਮਰਨ ਦਿੰਦੇ। ਜੇ ਅਸੀਂ ਟਰੈਕਟਰ ਖਰੀਦ ਵੀ ਲਿਆ ਤਾਂ ਤੂੰ ਮੇਰੇ ਨਾਲ ਹੀ ਕੰਮ ਕਰੇਂਗਾ, ਇਹ ਮੇਰਾ ਤੇਰੇ ਨਾਲ ਵਾਅਦਾ ਰਿਹਾ। ਨੇਕ ਨੇ ਕਰਮੇ ਦੇ ਦਿਲ ਦਾ ਬੋਝ ਲਾਹ ਦਿੱਤਾ ਸੀ। ਫੇਰ ਠੀਕ ਆ, ਤੁਸੀਂ ਛੇਤੀ ਖਰੀਦ ਲਵੋ, ਕਿਤੇ ਅਸੀਂ ਵੀ ਝੂਟਾ ਲੈ ਲਿਆ ਕਰਾਂਗੇ। ਹੁਣ ਕਰਮਾ ਪੂਰਾ ਖੁਸ਼ ਸੀ। ਭਾਈਆ, ਤੁਹਾਡੀ ਕੀ ਸਲਾਹ ਵਾ, ਕਿੱਦਾਂ ਫੇਰ ਟਰੈਕਟਰ ਖਰੀਦ ਲਈਏ ਕਿ ਨਾ? ਨੇਕ ਨੇ ਆਪਣੇ ਕੋਲ ਬੈਠੇ ਭਾਈਏ ਨੂੰ ਪੁੱਛਿਆ। ਦੇਖ ਲਵੋ ਨੇਕ, ਤੈਨੂੰ ਜਿਵੇਂ ਸਹੀ ਲੱਗਦਾ। ਵਾਹੁਣਾ ਤੂੰ ਆ, ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਪਰ ਤੂੰ ਇੱਕ ਵਾਰੀ ਆਪਦੇ ਭਾਊ ਦੀ ਸਲਾਹ ਜ਼ਰੂਰ ਲੈ ਲਵੀਂ। ਭਾਈਏ ਨੇ ਗੱਲ ਸਾਫ਼ ਕਰ ਦਿੱਤੀ। ਗੱਲਾਂ ਚੱਲਦਿਆਂ ਤੇ ਬੰਤ ਵੀ ਘਰ ਆ ਗਿਆ। ਨੇਕ ਨੇ ਸਾਰੀ ਗੱਲ ਉਹਦੇ ਨਾਲ ਸਾਂਝੀ ਕੀਤੀ। ਜੱਕਾਂ ਤੱਕਾਂ ਕਰਦਿਆਂ ਉਹਨੇ ਵੀ ਹਾਮੀ ਭਰ ਦਿੱਤੀ ਸੀ। ਉੱਥੇ ਬੈਠੇ ਹੀ ਸਲਾਹ ਹੋ ਗਈ ਕਿ ਇੱਕ ਦੋਹਾਂ ਦਿਨਾਂ ਵਿੱਚ ਹੀ ਕਪੂਰਥਲੇ ਜਾ ਕੇ ਦੁਕਾਨਦਾਰ ਨਾਲ ਸਾਰੀ ਗੱਲ ਕਰਦੇ ਹਾਂ। ਇਹ ਵੀ ਮਿੱਥ ਲਿਆ ਗਿਆ ਕਿ ਹੁਣ ਟਰੈਕਟਰ ਦੇ ਨਾਲ ਸਿਰਫ ਹਲ ਹੀ ਅਤੇ ਤਵੀਆਂ ਹੀ ਖਰੀਦਣੀਆਂ ਅਤੇ ਬਾਕੀ ਸਮਾਨ ਹੌਲੀ-ਹੌਲੀ ਮਗਰੋਂ ਆਪੇ ਬਣਦਾ ਰਹੂਗਾ।
ਇਹ ਵੀ ਤੈਅ ਹੋ ਗਿਆ ਕਿ ਟਰੈਕਟਰ ਇੱਕੋ ਹੀ ਕੰਪਨੀ ਦੇ ਖਰੀਦਣੇ ਆ। ਤਕਾਲਾਂ ਦਾ ਵੇਲਾ ਸੀ ਅਤੇ ਦੂਜਾ ਟਰੈਕਟਰ ਖਰੀਦਣ ਦੀ ਸਲਾਹ ਵੀ ਬਣ ਗਈ ਸੀ। ਨੇਕ ਨੇ ਕਰਮੇ ਨੂੰ ਇਸ਼ਾਰਾ ਕੀਤਾ ਤੇ ਉਹ ਝੱਟ ਉੱਠ ਕੇ ਹਵੇਲੀ ਵੱਲ ਨੂੰ ਚਲਿਆ ਗਿਆ। ਦਸਾਂ ਕੁ ਮਿੰਟਾਂ ਪਿੱਛੋਂ ਕਰਮਾ ਆਪਣੇ ਸਾਫੇ ਵਿੱਚ ਦੇਸੀ ਦਾਰੂ ਦੀ ਬੋਤਲ ਲਪੇਟੀ ਵਿਹੜੇ ਵਿੱਚ ਆ ਵੜਿਆ। ਉਹਨੇ ਬੋਤਲ ਲਿਆ ਮੰਜੇ ਉੱਪਰ ਰੱਖੀ ਤੇ ਨੇਕ ਉੱਠ ਕੇ ਪਾਣੀ ਦਾ ਡੋਲੂ ਤੇ ਨਾਲ ਗਲਾਸ ਫੜ ਲਿਆਇਆ। ਨੇਕ ਨੇ ਦਾਰੂ ਦਾ ਹਾੜਾ ਹਾੜਾ ਪਾ ਕੇ ਸਾਰਿਆਂ ਨੂੰ ਫੜਾ ਦਿੱਤਾ। ਸਭ ਨੇ ਆਪੋ ਆਪਣਾ ਹਾੜਾ ਪੀਤਾ ਤੇ ਦਾਰੂ ਦੀਆਂ ਸਿਫਤਾਂ ਕਰਨ ਲੱਗੇ ਸਨ। ਗੱਲਾਂ ਬਾਤਾਂ ਕਰਦਿਆਂ ਸਭ ਨੇ ਇੱਕ ਇੱਕ ਦੋ ਦੋ ਹੋਰ ਹਾੜੇ ਲਾਏ ਤੇ ਬੀਰਾ ਆਪਣੇ ਪਿੰਡ ਨੂੰ ਜਾਣ ਲਈ ਉੱਠ ਕੇ ਖੜ੍ਹਾ ਹੋ ਗਿਆ। ਨੇਕ ਨੇ ਬਦੋ ਬਦੀ ਉਹਨੂੰ ਇੱਕ ਹੋਰ ਹਾੜਾ ਪਾ ਕੇ ਫੜਾ ਦਿੱਤਾ ਤੇ ਉਹਨੇ ਹਾੜਾ ਲਾਉਂਦਿਆਂ ਸਾਰ ਹੀ ਆਪਣਾ ਸਾਈਕਲ ਫੜਿਆ ਤੇ ਕੱਚੇ ਪਹੀਏ ਪਈ ਆਪਣੇ ਪਿੰਡ ਨੂੰ ਵਗ ਗਿਆ। ਤੀਸਰੇ ਦਿਨ ਸਾਰੇ ਜਣੇ ਕਪੂਰਥਲੇ ਟਰੈਕਟਰ ਵਾਲੀ ਏਜੰਸੀ ਵਿੱਚ ਚਲੇ ਗਏ। ਏਜੰਸੀ ਵਾਲੇ ਨਾਲ ਗੱਲਬਾਤ ਕੀਤੀ ਕਿ ਅਸੀਂ ਦੋ ਫੋਰਡ ਟਰੈਕਟਰ ਖਰੀਦਣੇ ਹਨ। ਏਜੰਸੀ ਵਾਲੇ ਨੇ ਇੱਕ ਦੀ ਕੀਮਤ ਚਾਲੀ ਹਜ਼ਾਰ ਰੁਪਈਏ ਦੱਸੀ ਅਤੇ ਨਾਲ ਇਹ ਵੀ ਦੱਸ ਦਿੱਤਾ, ਤੁਸੀਂ ਆਪਣੀ ਜ਼ਮੀਨ ਦੀਆਂ ਫਰਦਾਂ ਸਾਨੂੰ ਲਿਆ ਦਿਓ, ਅਸੀਂ ਆਪੇ ਹੀ ਤੁਹਾਡਾ ਕਰਜ਼ਾ ਪਾਸ ਕਰਾ ਲਵਾਂਗੇ। ਅਗਲੇ ਹੀ ਦੋਹਾਂ ਤਿੰਨਾਂ ਦਿਨਾਂ ਵਿੱਚ ਨੇਕ ਤੇ ਬੀਰੇ ਨੇ ਆਪਣੀ ਜ਼ਮੀਨ ਦੀਆਂ ਫਰਦਾਂ ਲੈ ਲਈਆਂ ਸਨ। ਕੁਝ ਕੁ ਪੈਸੇ ਪਹਿਲਾਂ ਨਕਦ ਜਮ੍ਹਾਂ ਕਰਾ ਦਿੱਤੇ। ਬੈਂਕ ਵਾਲਿਆਂ ਨੇ ਦੋਵਾਂ ਦਾ ਕਰਜ਼ਾ ਪਾਸ ਕਰ ਦਿੱਤਾ। ਦੋਹਾਂ ਟਰੈਕਟਰਾਂ ਦਾ ਆਰਡਰ ਦੇ ਦਿੱਤਾ ਗਿਆ ਸੀ। ਤਕਰੀਬਨ ਉੱਨੀ ਸੌ ਸੱਤਰ ਇਕਹੱਤਰ ਤੋਂ ਪਹਿਲਾਂ ਲੋਕੀ ਬਹੁਤ ਘੱਟ ਹੀ ਟਰੈਕਟਰ ਖਰੀਦਦੇ ਸਨ ਜਾਂ ਕਹਿ ਲਵੋ ਕਿ ਕਿਸੇ ਵਿੱਚ ਪਹੁੰਚ ਨਹੀਂ ਹੁੰਦੀ ਸੀ। ਇਸ ਲਈ ਪਹਿਲਾਂ ਟਰੈਕਟਰ ਦਾ ਆਰਡਰ ਦੇਣਾ ਪੈਂਦਾ ਸੀ ਅਤੇ ਫਿਰ ਕਿਤੇ ਦੋਹਾਂ ਢਾਈਆਂ ਮਹੀਨਿਆਂ ਬਾਅਦ ਟਰੈਕਟਰ ਤਿਆਰ ਹੋ ਕੇ ਆਉਂਦਾ ਹੁੰਦਾ ਸੀ। ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਸੀ। ਜਿਨ੍ਹਾਂ ਨੇ ਬੋਰ ਕਰਕੇ ਇੰਜਣ ਲਾਏ ਹੋਏ ਸਨ, ਉਹ ਆਪਣਾ ਕੰਮ ਛੇਤੀ ਨਿਬੇੜੀ ਜਾ ਰਹੇ ਸੀ, ਪਰ ਜਿਨ੍ਹਾਂ ਕੋਲ ਖੂਹ ਦਾ ਪਾਣੀ ਸੀ, ਉਹਨਾਂ ਨੂੰ ਹਜੇ ਜ਼ਰਾ ਮੁਸ਼ਕਲ ਆ ਰਹੀ ਸੀ। ਨੇਕ ਹੁਣੀਂ ਝੋਨੇ ਦੀ ਲਵਾਈ ਕਰ ਚੁੱਕੇ ਸਨ। ਉਹਨਾਂ ਨੂੰ ਤਾਂ ਬਸ ਉਡੀਕ ਸੀ ਕਿ ਕਦੋਂ ਟਰੈਕਟਰ ਸ਼ਹਿਰ ਆਵੇ ਤਾਂ ਉਹ ਪਿੰਡ ਲੈ ਕੇ ਆਉਣ। ਢਾਈ ਕੁ ਮਹੀਨਿਆਂ ਬਾਅਦ ਟਰੈਕਟਰ ਤਿਆਰ ਹੋ ਕੇ ਕਪੂਰਥਲੇ ਏਜੰਸੀ ਵਿੱਚ ਪਹੁੰਚ ਗਏ ਅਤੇ ਅਗਲੇ ਹੀ ਦਿਨ ਪਿੰਡ ਸੁਨੇਹਾ ਆ ਗਿਆ। ਉਸ ਤੋਂ ਅਗਲੇ ਹੀ ਦਿਨ ਨੇਕ ਅਤੇ ਬੀਰਾ ਸ਼ਹਿਰ ਗਏ ਤੇ ਟਰੈਕਟਰ ਆਪੋ ਆਪਣੇ ਘਰੀਂ ਲੈ ਗਏ। ਏਜੰਸੀ ਵਾਲਿਆਂ ਨੇ ਟਰੈਕਟਰ ਨੂੰ ਚਲਾਉਣ ਬਾਰੇ ਕਾਫ਼ੀ ਕੁਝ ਸਮਝਾ ਦਿੱਤਾ ਸੀ ਕਿ ਕਿਵੇਂ ਕਲੱਚ ਦੱਬ ਕੇ ਅੱਗੇ ਵਾਲੇ ਗੇਅਰ ਪਾਉਣੇ ਹਨ ਅਤੇ ਫਿਰ ਕਿਸ ਤਰ੍ਹਾਂ ਪਿੱਛੇ ਵਾਲਾ ਗੇਅਰ ਪਾਉਣਾ ਹੈ। ਏਜੰਸੀ ਨੇ ਆਪਣਾ ਇੱਕ ਬੰਦਾ ਟਰੈਕਟਰ ਦੇ ਨਾਲ ਵੀ ਭੇਜ ਦਿੱਤਾ ਸੀ ਤੇ ਉਹ ਦੋ ਕੁ ਦਿਨ ਟਰੈਕਟਰ ਬਾਰੇ ਦੱਸਦਾ ਰਿਹਾ ਤੇ ਲੋੜ ਪੈਣ 'ਤੇ ਏਜੰਸੀ ਵਾਲਾ ਬੰਦਾ ਮਦਰ ਮਦਦ ਕਰਨ ਲਈ ਆਉਣ ਦਾ ਵਾਅਦਾ ਕਰਕੇ ਵਾਪਸ ਪਰਤ ਗਿਆ।
ਸਾਰਾ ਪਿੰਡ ਟਰੈਕਟਰ ਦੇਖਣ ਲਈ ਨੇਕ ਦੇ ਘਰੇ ਆਉਂਦਾ ਰਿਹਾ। ਇੱਥੋਂ ਤੱਕ ਕਿ ਨੇੜੇ-ਤੇੜੇ ਦੇ ਪਿੰਡਾਂ ਵਾਲੇ ਲੋਕ ਵੀ ਵਕਤ ਕੱਢ ਕੇ ਟਰੈਕਟਰ ਦੇਖਣ ਆਉਂਦੇ ਸਨ। ਉਸ ਵੇਲੇ ਲਾਗੇ-ਲਾਗੇ ਦਸਾਂ ਪਿੰਡਾਂ ਵਿੱਚ ਇਹ ਪਹਿਲੇ ਦੋ ਟਰੈਕਟਰ ਆਏ ਸੀ। ਉਸ ਵਕਤ ਲੋਕਾਂ ਲਈ ਇਹ ਇੱਕ ਨਵੀਂ ਅਤੇ ਵੱਖਰੀ ਚੀਜ਼ ਸੀ। ਲੋਕ ਟਰੈਕਟਰ ਦੇ ਵੱਡੇ-ਵੱਡੇ ਟਾਇਰਾਂ ਵੱਲ ਬੜੇ ਗੌਰ ਨਾਲ ਦੇਖਦੇ ਅਤੇ ਕੋਈ ਉਹਨਾਂ ਦੇ ਮਗਰ ਪਏ ਨੌਂ ਹਲਾਂ ਵੱਲ ਬੜੇ ਧਿਆਨ ਨਾਲ ਤੱਕਦਾ। ਉਸ ਵਕਤ ਸ਼ਾਇਦ ਕਿਸੇ ਨੇ ਇਹ ਸੋਚਿਆ ਵੀ ਨਹੀਂ ਹੋਵੇਗਾ ਕਿ ਪੈਲੀ ਵਾਹੁਣ ਲਈ ਕੋਈ ਇਹੋ ਜਿਹੀ ਬਲਾ ਵੀ ਆ ਸਕਦੀ ਹੈ। ਅਜੇ ਟਰੈਕਟਰ ਦੇ ਦੋ ਸੰਦ ਹੀ ਨਾਲ ਲਿਆਂਦੇ ਸਨ, ਹਲ ਅਤੇ ਤਵੀਆਂ। ਝੋਨਾ ਵੱਢਣ ਤੋਂ ਪਹਿਲਾਂ ਹੀ ਦੋਵਾਂ ਨੇ ਸਾਂਝਾ ਇੱਕ ਕਰਾਹਾ ਬਣਾ ਲਿਆ, ਕਿਉਂਕਿ ਜ਼ਮੀਨ ਦੋਵਾਂ ਦੀ ਜ਼ਮੀਨ ਉੱਚੀ ਨੀਵੀਂ ਸੀ। ਨੇਕ ਨੇ ਆਪਣੇ ਪਿੰਡ ਵਾਲੀ ਪੈਲੀ ਵਿੱਚੋਂ ਇੱਕ ਮੋਟੀ ਜਿਹੀ ਕਿੱਕਰ ਵੱਢ ਕੇ ਤਰਖਾਣ ਕੋਲੋਂ ਉਹਦਾ ਸੁਹਾਗਾ ਬਣਾ ਲਿਆ। ਝੋਨਾ ਵੱਢਣ ਤੋਂ ਬਾਅਦ ਪੱਠੇ ਬੀਜਣ ਲਈ ਪਹਿਲੇ ਦਿਨ ਨੇਕ ਨੇ ਟਰੈਕਟਰ ਆਪਣੀ ਪੈਲੀ ਵਿੱਚ ਵਾੜਿਆ। ਭਾਈਏ ਨੇ ਪਹਿਲਾਂ ਵਾਹਿਗੁਰੂ ਦਾ ਨਾਂ ਲਿਆ ਤੇ ਸ਼ਗਨ ਵਜੋਂ ਪਤਾਸੇ ਵੰਡੇ। ਏਜੰਸੀ ਵਾਲਿਆਂ ਦਾ ਬੰਦਾ ਮਡਗਾਰਡ ਉੱਤੇ ਬੈਠਾ ਨੇਕ ਨੂੰ ਦੱਸ ਰਿਹਾ ਸੀ ਕਿ ਕਿਵੇਂ ਕਿਵੇਂ ਪੈਲੀ ਵਾਹੁਣੀ ਹੈ, ਕਿਹੜੇ ਗੇਅਰ ਵਿੱਚ ਟਰੈਕਟਰ ਚਲਾਉਣਾ ਹੈ। ਸਾਰਾ ਪਿੰਡ ਅਤੇ ਕੁਝ ਨਾਲ ਪਿੰਡਾਂ ਵਾਲੇ ਲੋਕ ਚੱਲਦੇ ਟਰੈਕਟਰ ਦੀ ਆਵਾਜ਼ ਸੁਣ ਕੇ ਖੇਤ ਵਿੱਚ ਪਹੁੰਚ ਗਏ ਸਨ। ਸਾਰੇ ਲੋਕੀ ਦੇਖ ਕੇ ਹੈਰਾਨ ਰਹਿ ਗਏ ਜਦੋਂ ਨੇਕ ਨੇ ਟਰੈਕਟਰ ਨਾਲ ਅੱਧੇ ਕੁ ਘੰਟੇ ਵਿੱਚ ਹੀ ਚਾਰ ਕਨਾਲਾਂ ਪੈਲੀ ਨੂੰ ਵਹਾ ਕੇ ਸੁਹਾਗਾ ਫੇਰ ਦਿੱਤਾ। ਕਰਮੇ ਨੇ ਇੰਜਣ ਚਲਾ ਕੇ ਪੈਲੀ ਨੂੰ ਪਾਣੀ ਲਾਉਣਾ ਸ਼ੁਰੂ ਕਰ ਦਿੱਤਾ ਸੀ। ਟਰੈਕਟਰ ਨੂੰ ਪੈਲੀ ਵਿੱਚੋਂ ਬਾਹਰ ਕੱਢ ਕੇ ਪਹੀ ਉੱਤੇ ਖੜ੍ਹਾ ਕਰ ਦਿੱਤਾ ਗਿਆ। ਬੰਤ ਅਤੇ ਉਹਦੇ ਭਾਈਏ ਨੇ ਬੀਜ ਦਾ ਛੱਟਾ ਦਿੱਤਾ। ਲੋਕਾਂ ਦੇ ਦੇਖਦੇ ਹੀ ਦੇਖਦੇ ਪੱਠੇ ਬੀਜੇ ਗਏ ਸਨ। ਪਹਿਲਾਂ ਜਿਹੜਾ ਕੰਮ ਦੋਹਾਂ ਹਲਾਂ ਨਾਲ ਪੂਰੇ ਦਿਨ ਵਿੱਚ ਹੁੰਦਾ ਸੀ, ਅੱਜ ਉਹੀ ਕੰਮ ਇੱਕ ਘੰਟੇ ਤੋਂ ਪਹਿਲਾਂ ਹੀ ਨਿਬੜ ਗਿਆ। ਸਾਰਾ ਕੰਮ ਠੀਕ-ਠਾਕ ਹੋ ਗਿਆ। ਟਰੈਕਟਰ ਦੇ ਆਲੇ-ਦੁਆਲੇ ਭੀੜ ਲੱਗੀ ਹੋਈ ਸੀ। "ਬਈ ਨੇਕ ਸਿਆਂ, ਇਹਦੇ ਉੱਤੇ ਕਿੰਨੀ ਕੁ ਮਾਇਆ ਲੱਗ ਗਈ?" ਟਰੈਕਟਰ ਦੇ ਕੋਲ ਖੜ੍ਹਾ ਲਾਗਲੇ ਪਿੰਡ ਵਾਲਾ ਇੱਕ ਬੰਦਾ ਪੁੱਛਣ ਲੱਗਿਆ। "ਕੀ ਦੱਸੀਏ ਭਰਾਵਾ, ਬਹੁਤ ਪੈਸੇ ਲੱਗ ਗਏ।" ਉਹਦੇ ਵੱਲ ਨੂੰ ਹੱਥ ਉਹਦੇ ਵੱਲ ਨੂੰ ਧਿਆਨ ਕਰਕੇ ਨੇਕ ਨੇ ਦੱਸਿਆ। "ਬੜੀ ਹਿੰਮਤ ਮਾਰੀ ਬਈ, ਤੂੰ ਇੰਨੇ ਪੈਸੇ ਖਰਚ ਕਰਨ ਨੂੰ ਵੀ ਜਿਗਰਾ ਚਾਹੀਦਾ।" ਉਹ ਬੰਦਾ ਕੁਝ ਸੋਚਦੇ ਹੋਏ ਨੇਕ ਨੂੰ ਉਹਦੇ ਹੌਸਲੇ ਦੀ ਦਾਦ ਦੇਣ ਲੱਗਿਆ। "ਪੈਸੇ ਤਾਂ ਜ਼ਰੂਰ ਇੱਕ ਵਾਰੀ ਲੱਗ ਗਏ ਆ, ਪਰ ਸਾਰੀ ਉਮਰ ਇਹਨਾਂ ਦੀ ਜਾਨ ਸੌਖੀ ਰਹੂਗੀ। ਮੈਂ ਤਾਂ ਤੁਹਾਨੂੰ ਵੀ ਕਹਿਨਾਂ, ਟਰੈਕਟਰ ਖਰੀਦਣੇ ਚਾਹੀਦੇ ਆ। ਜ਼ਰੂਰੀ ਨਹੀਂ ਤੁਸੀਂ ਫੋਰਡ ਹੀ ਖਰੀਦਣਾ, ਕੋਈ ਹੋਰ ਖਰੀਦ ਲਵੋ ਘੱਟ ਕੀਮਤ ਵਾਲਾ।" ਏਜੰਸੀ ਵਾਲਾ ਬੰਦਾ ਆਪਣੀ ਏਜੰਸੀ ਦੀ ਮਸ਼ਹੂਰੀ ਕਰਨ ਲੱਗਿਆ ਸੀ।
ਉਹਨਾਂ ਦੀ ਕਿੰਨੀ ਕੁ ਕੀਮਤ ਆ? ਗੱਲ ਸੁਣ ਰਹੇ ਬੰਦਿਆਂ ਵਿੱਚੋਂ ਇੱਕ ਨੇ ਪੁੱਛਿਆ। ਸਾਡੀ ਏਜੰਸੀ ਕੋਲ ਜਿਹੜਾ ਹੈ, ਉਹਦੀ ਕੀਮਤ ਫੋਰਡ ਨਾਲੋਂ ਪੰਜ ਕੁ ਹਜ਼ਾਰ ਰੁਪਈਆ ਘੱਟ ਆ, ਏਜੰਸੀ ਵਾਲੇ ਨੇ ਉਂਗਲ ਨਾਲ ਹਿਸਾਬ ਕਰਦੇ ਹੋਏ ਦੱਸਿਆ। ਅੱਛਾ, ਫੇਰ ਤਾਂ ਬਹੁਤ ਫ਼ਰਕ ਆ ਬਈ, ਹੈਰਾਨ ਹੁੰਦੇ ਹੋਏ ਉਹਨੇ ਆਖਿਆ। ਹਾਂ ਜੀ, ਇੰਨੇ ਵਿੱਚ ਹਲ ਤਵੀਆਂ ਬਣ ਕੇ ਵੀ ਪੈਸੇ ਬਚ ਜਾਣਗੇ। ਏਜੰਸੀ ਵਾਲਾ ਚੰਗੀ ਤਰ੍ਹਾਂ ਚੋਗਾ ਪਾਉਣ ਲੱਗਿਆ ਸੀ। ਭਲਾ ਇਹਨਾਂ ਨੂੰ ਕੀ ਲੋੜ ਸੀ ਵਾਧੂ ਪੈਸੇ ਖ਼ਰਾਬ ਕਰਨ ਦੀ? ਬਚਨ ਦਾ ਛੋਟਾ ਮੁੰਡਾ ਦਿਆਲ ਕਹਿਣ ਲੱਗਿਆ। ਉਹਨਾਂ ਵਿੱਚ ਪਹੁੰਚ ਸੀ, ਉਹਨਾਂ ਨੇ ਖ਼ਰੀਦ ਲਿਆ। ਜੇ ਤੁਹਾਡੇ ਵਿੱਚ ਪਹੁੰਚ ਆ ਤਾਂ ਤੁਸੀਂ ਵੀ ਇਸ ਤੋਂ ਕੋਈ ਵੱਡਾ ਖ਼ਰੀਦ ਲਵੋ। ਪਿੰਡ ਦੇ ਇੱਕ ਬੰਦੇ ਨੇ ਉੱਥੇ ਹੀ ਦਿਆਲ ਦੀ ਝਾੜ ਝੰਬ ਕਰ ਦਿੱਤੀ। ਨਾ ਜੀ ਨਾ, ਇਹਤੋਂ ਵੱਡਾ ਕੋਈ ਹੋਰ ਟਰੈਕਟਰ ਨਹੀਂ ਹੈਗਾ। ਏਜੰਸੀ ਵਾਲੇ ਨੇ ਉਸੇ ਵੇਲੇ ਹੀ ਸਭ ਕੁਝ ਰੱਦ ਕਰ ਦਿੱਤਾ ਸੀ। ਇਸ ਤਰ੍ਹਾਂ ਹੋਰ ਗੱਲਾਂ ਹੁੰਦੀਆਂ ਰਹੀਆਂ ਸਨ। ਸਾਰਾ ਕੋੜਮਾ ਅਤੇ ਪਿੰਡ ਵਾਲੇ ਲੋਕ ਨਿਹਾਲ ਸਨ, ਪਰ ਬਚਨ ਦੇ ਪਰਿਵਾਰ ਵਾਲੇ ਅੰਦਰੋਂ ਹੀ ਅੰਦਰੀਂ ਸੜੀ ਜਾ ਰਹੇ ਸੀ। ਦਿਆਲੇ ਦੇ ਅੰਦਰ ਤਾਂ ਗੁੱਸੇ ਦਾ ਤੂਫ਼ਾਨ ਚੱਲ ਰਿਹਾ ਸੀ, ਪਰ ਉਹਦੀ ਕੋਈ ਪੇਸ਼ ਨਹੀਂ ਜਾਂਦੀ। ਏਜੰਸੀ ਵਾਲਾ ਬੰਦਾ ਵੀ ਆਪਣੇ ਸਾਈਕਲ ਪਿੱਛੇ ਝੋਨੇ ਦੀ ਬੋਰੀ ਲੱਦੀ ਸ਼ਹਿਰ ਨੂੰ ਤੁਰ ਗਿਆ। ਹੌਲੀ-ਹੌਲੀ ਕਰਕੇ ਲੋਕ ਆਪਣੇ ਘਰਾਂ ਨੂੰ ਜਾਣ ਲੱਗੇ ਸਨ, ਪਰ ਨਿਆਣੇ ਅਜੇ ਵੀ ਟਰੈਕਟਰ ਕੋਲ ਖੜ੍ਹੇ ਸੀ। ਕਰਮਾ ਕਿਆਰੇ ਨੂੰ ਨੱਕਾ ਮੋੜ ਕੇ ਟਰੈਕਟਰ ਕੋਲ ਆਣ ਖੜ੍ਹਦਾ। ਜਦੋਂ ਨੇਕ ਪਰ੍ਹੇ ਕਿਤੇ ਇੰਜਣ ਵੱਲ ਜਾਂਦਾ ਤਾਂ ਕਰਮਾ ਕੋਲ ਖੜ੍ਹੇ ਨਿਆਣਿਆਂ ਨੂੰ ਟਰੈਕਟਰ ਬਾਰੇ ਦੱਸਣ ਲੱਗ ਪੈਂਦਾ। ਭਾਵੇਂ ਕਿ ਕਰਮੇ ਨੂੰ ਆਪ ਟਰੈਕਟਰ ਬਾਰੇ ਕੁਝ ਪਤਾ ਨਹੀਂ ਸੀ, ਪਰ ਉਹ ਨਿਆਣਿਆਂ ਵਿੱਚ ਸਿਆਣਾ ਬਣੀ ਬੈਠਾ ਸੀ। ਚੱਲਦਾ।